ਪੁਰਾਣੀ ਪੈਨਸ਼ਨ ਸਕੀਮ ਖਤਮ ਹੋਈ, ਨਵੀਂ ਆਈ, ਪਰ ਸਰਕਾਰੀ ਮੁਲਾਜ਼ਮ ਅਜੇ ਵੀ ਸੰਤੁਸ਼ਟ ਨਹੀਂ ਨੇ। ਪਿਛਲੇ ਵੀਹ ਇੱਕੀ ਸਾਲਾਂ ਤੋਂ ਕੇਂਦਰ ਸਰਕਾਰ ਨੇ ਕਰਮਚਾਰੀ N P S ਯਾਨੀ ਕਿ national pension scheme ਦੇ ਤਹਿਤ ਕੰਮ ਕਰ ਰਹੇ ਹਨ, ਪਰ ਹੁਣ ਜਦੋਂ ਉਹ ਰਿਟਾਇਰਮੈਂਟ ਨੇੜੇ ਆ ਰਹੀ ਹੈ ਉਹਨਾਂ ਦੀ, ਤਾਂ ਉਹਨਾਂ ਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੀਮ ਹੁਣ ਉਹਨਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ ਹੈ। ਸਰਕਾਰ ਨੇ U P S, unified pension scheme ਦੇ ਰੂਪ ਵਿੱਚ ਇੱਕ ਨਵਾਂ ਵਿਕਲਪ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਕਰਮਚਾਰੀਆਂ ਦੀ ਇਸ ਨੂੰ ਵੀ ਲੈ ਕੇ ਕੋਈ ਵੀ ਵਧੀਆ ਰਿਸਪੌਂਸ ਨਹੀਂ ਦਿਖ ਰਿਹਾ। ਤੇ ਹੁਣ U P S ਨੂੰ ਆਕਰਸ਼ਕ ਬਣਾਉਣ ਲਈ ਟੈਕਸ ਛੂਟ ਦੀ ਘੋਸ਼ਣਾ ਕੀਤੀ ਗਈ ਹੈ, ਪਰ ਅਸਲ ਸਵਾਲ ਇਹ ਹੈ ਕਿ ਇਹ ਸਕੀਮ ਕਰਮਚਾਰੀਆਂ ਲਈ ਸੁਰੱਖਿਅਤ ਭਵਿੱਖ ਦੀ ਗਰੰਟੀ ਬਣੇਗੀ ਜਾਂ ਫਿਰ ਨਹੀਂ। ਇਸ ਰਿਪੋਰਟ ਵਿੱਚ ਅਸੀਂ ਜਾਣਾਂਗੇ N P S ਅਤੇ U P S ਵਿੱਚ ਕਿਹੜੀ ਸਕੀਮ ਬਿਹਤਰ ਹੈ, ਟੈਕਸ ਛੂਟ ਕਿਵੇਂ ਮਿਲੇਗੀ ਅਤੇ ਤੁਹਾਡੇ ਰਿਟਾਇਰਮੈਂਟ ਦੇ ਫੈਸਲੇ ਤੇ ਇਹ ਸਕੀਮ ਕਿੰਨਾ ਅਸਰ ਪਾਵੇਗੀ। ਸਰਕਾਰ ਨੇ ਜਦੋਂ ਪੁਰਾਣੀ ਪੈਨਸ਼ਨ ਸਕੀਮ ਯਾਨੀ ਕਿ O P S ਨੂੰ ਖਤਮ ਕੀਤਾ ਸੀ, ਉਸ ਤੋਂ ਬਾਅਦ ਨਵੀਂ ਸਕੀਮ ਲਿਆਂਦੀ ਜਿਸ ਦਾ ਨਾਮ ਸੀ national pension scheme, N P S। ਇਸ ਗੱਲ ਨੂੰ ਹੁਣ ਵੀਹ ਇੱਕੀ ਸਾਲ ਹੋ ਚੁੱਕੇ ਹਨ। N P S ਵਿੱਚ ਰਜਿਸਟਰ ਹੋਇਆ ਇੱਕ ਬੈਚ ਹੁਣ ਰਿਟਾਇਰਮੈਂਟ ਦੇ ਨੇੜੇ ਪਹੁੰਚ ਗਿਆ, ਯਾਨੀ ਕਿ ਉਹ ਮੁਲਾਜ਼ਮਾਂ ਦੀ ਰਿਟਾਇਰਮੈਂਟ ਆਉਣ ਵਾਲੀ ਹੈ ਜੋ ਸ਼ੁਰੂਆਤੀ N P S ਸੀਗੇ, ਪਰ ਸਰਕਾਰੀ ਕਰਮਚਾਰੀ N P S ਨਾਲ ਖੁਸ਼ ਨਹੀਂ ਸਨ। ਇਸੇ ਕਰਕੇ ਕੇਂਦਰ ਸਰਕਾਰ ਨੇ ਇੱਕ ਅਪ੍ਰੈਲ ਤੋਂ U P S ਲਿਆਉਣ ਦਾ ਐਲਾਨ ਕੀਤਾ, ਪਰ U P S ਵੱਲ ਸਵਿਚ ਕਰਨਾ ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਕੋਈ ਖਾਸ ਦਿਲਚਸਪੀ ਦਿਖਾਈ ਨਹੀਂ ਦੇ ਰਹੀ। ਸਰਕਾਰ ਨੂੰ ਲੱਗਿਆ ਸੀ ਕਿ ਇਹ ਸਕੀਮ ਲੋਕਾਂ ਨੂੰ ਆਕਰਸ਼ਿਤ ਕਰੇਗੀ, ਪਰ ਹੁਣ ਉਹ ਉਲਟ ਹੀ ਹੋ ਚੁੱਕਾ ਹੈ। ਟੈਕਸ ਬੈਨੀਫਿਟ ਨਾਲ U P S ਨੂੰ ਆਕਰਸ਼ਕ ਬਣਾਉਣ ਦੀ ਕੋਸ਼ਿਸ਼। ਹੁਣ ਸਰਕਾਰ ਨੇ U P S ਨੂੰ N P S ਦੇ ਬਰਾਬਰ ਬਣਾਉਣ ਲਈ ਟੈਕਸ ਬੈਨੀਫਿਟ ਵਿੱਚ ਪੇਸ਼ ਕੀਤਾ ਹੈ। ਹੁਣ ਜੋ ਕਰਮਚਾਰੀ U P S ਵਿੱਚ ਜਾ ਰਹੇ ਹਨ, ਉਹਨਾਂ ਨੂੰ ਵੀ ਉਹੀ ਟੈਕਸ ਬੈਨੀਫਿਟ ਮਿਲੇਗਾ ਜੋ N P S ਵਿੱਚ ਮਿਲਦਾ ਸੀ। ਇਸ ਨਾਲ ਦੋਹਾਂ ਸਕੀਮਾਂ ਵਿਚਕਾਰ ਟੈਕਸ ਦਾ ਅੰਤਰ ਖਤਮ ਹੋ ਗਿਆ ਤੇ ਇਹ ਬੈਨੀਫਿਟ ਤੇਈ ਲੱਖ ਕਰਮਚਾਰੀਆਂ ਲਈ ਲਾਗੂ ਹੋਵੇਗਾ। ਪਰ ਇਹਦੇ ਵਿੱਚ ਜਾਣਨ ਵਾਲੀ ਗੱਲ ਇਹ ਹੈ ਕਿ ਟੈਕਸ ਬੈਨੀਫਿਟ ਮਿਲੇਗਾ ਕਿਵੇਂ। ਓਲਡ ਟੈਕਸ ਰਜੀਮ ਵਿੱਚ ਸੈਕਸ਼ਨ ਅੱਸੀ C C D subsection ਇੱਕ, ਸੈਕਸ਼ਨ ਅੱਸੀ C C D subsection ਇੱਕ B, section ਅੱਸੀ C C D subsection ਦੋ ਤਹਿਤ ਇਹ ਬੈਨੀਫਿਟ ਮਿਲੇਗਾ। ਨਿਊ ਟੈਕਸ ਰਜੀਮ ਵਿੱਚ ਸਿਰਫ ਅੱਸੀ ਸੀਸੀ ਤਨਖਾਹ, ਡੀਏ ਅਤੇ ਚੌਦਾਂ ਪਰਸੈਂਟ ਤੱਕ ਟੈਕਸ ਬੈਨੀਫਿਟ ਲਿਆ ਜਾ ਸਕਦਾ ਹੈ। ਰਿਟਾਇਰਮੈਂਟ ਸਮੇਂ ਮਿਲਣ ਵਾਲੀ ਰਕਮ ਵਿੱਚੋਂ ਸੱਠ ਪ੍ਰਤੀਸ਼ਤ ਰਕਮ ਟੈਕਸ ਮੁਕਤ ਹੋਵੇਗੀ ਅਤੇ ਬਾਕੀ ਚਾਲੀ ਪਰਸੈਂਟ ਨਾਲ ਪੈਨਸ਼ਨ ਬਣੇਗੀ, ਜਿਸ ਉੱਤੇ ਆਮ ਟੈਕਸ ਹੀ ਲਾਗੂ ਹੋਵੇਗਾ। ਜੇਕਰ ਰਿਟਾਇਰਮੈਂਟ ਤੋਂ ਪਹਿਲਾਂ ਜ਼ਰੂਰਤ ਹੋਵੇ ਵਿਆਹ ਜਾਂ ਇਲਾਜ ਜਾਂ ਪੜ੍ਹਾਈ ਦੇ ਲਈ, ਉਸ ਵਿੱਚ ਚਾਲੀ ਪਰਸੈਂਟ ਤੋਂ ਪੱਚੀ ਪਰਸੈਂਟ ਪੈਸੇ ਕਢਾਉਣ ਤੇ ਕੋਈ ਟੈਕਸ ਨਹੀਂ ਲੱਗੇਗਾ। U P S ਜਾਂ N P S, ਕੇਂਦਰ ਸਰਕਾਰ ਦੇ ਕਰਮਚਾਰੀ U P S ਜਾਂ N P S ਵਿੱਚੋਂ ਕੇਵਲ ਇੱਕ ਹੀ ਚੁਣ ਸਕਦੇ ਹਨ। ਜੇਕਰ ਕੋਈ ਕਰਮਚਾਰੀ U P S ਜਾਣਾ ਚਾਹੇ ਤਾਂ ਤੀਹ ਸਤੰਬਰ ਤੱਕ ਲਿਖਤ ਵਿੱਚ ਉਸ ਨੂੰ ਦੇਣਾ ਪਵੇਗਾ। ਇੱਕ ਵਾਰੀ ਜੇਕਰ ਬੰਦਾ U P S 'ਚ ਚਲਾ ਗਿਆ ਤਾਂ ਪਰ ਉਹ ਦੁਬਾਰਾ N P S ਵਿੱਚ ਵਾਪਸ ਨਹੀਂ ਜਾ ਸਕਦਾ।
ਤੇ ਹੁਣ ਤੁਹਾਨੂੰ ਦੱਸਦੇ ਹਾਂ N P S ਅਤੇ U P S 'ਚ ਮੁੱਖ ਅੰਤਰ ਕੀ ਨੇ। N P S ਦੀ ਜੇ ਗੱਲ ਕਰ ਲਈਏ, ਉਸ 'ਚ ਤਨਖਾਹ ਦਾ ਅੱਧਾ ਹਿੱਸਾ ਸ਼ੇਅਰ ਮਾਰਕੀਟ ਵਿੱਚ ਨਿਵੇਸ਼ ਹੁੰਦਾ ਹੈ ਤੇ ਪੈਨਸ਼ਨ ਦੀ ਗਾਰੰਟੀ ਮਾਰਕੀਟ ਰਿਟਰਨ ਉੱਤੇ ਨਿਰਭਰ ਹੁੰਦੀ ਹੈ, ਤਾਂ ਕਿ ਜੋ ਉਸ ਵੇਲੇ ਮਾਰਕੀਟ ਰੇਟ ਚੱਲ ਰਿਹਾ ਹੈਗਾ ਉਸ ਹਿਸਾਬ ਨਾਲ ਮਿਲੇਗੀ। ਤੇ ਹੁਣ ਜਿਹੜਾ U P S ਹੈ, ਉਹਦੇ ਵਿੱਚ ਹੈ ਆਖਰੀ ਮਹੀਨੇ ਬਾਰਾਂ ਮਹੀਨੇ ਦੀ ਐਵਰੇਜ ਬੇਸਿਕ ਤਨਖਾਹ ਦਾ ਪੰਜਾਹ ਪਰਸੈਂਟ ਫਿਕਸ ਪੈਨਸ਼ਨ ਮਿਲੇਗੀ ਤੇ ਪੱਚੀ ਸਾਲ ਦੀ ਨਿਯੁਕਤੀ ਹੋਣ ਤੇ ਪੂਰੀ ਪੈਨਸ਼ਨ ਮਿਲੇਗੀ ਤੇ ਦਸ ਸਾਲ ਦੀ ਨਿਯੁਕਤੀ ਤੇ ਘੱਟੋ ਘੱਟ ਦਸ ਹਜ਼ਾਰ ਪੈਨਸ਼ਨ ਮਿਲੇਗੀ ਤੇ ਪੈਨਸ਼ਨਰ ਦੀ ਮੌਤ ਤੇ ਨਾਮਜ਼ਦ ਵਿਅਕਤੀ ਨੂੰ ਸੱਠ ਪਰਸੈਂਟ ਪੈਨਸ਼ਨ ਮਿਲੇਗੀ ਤੇ ਇਹਦੇ ਨਾਲ ਡੀਏ, ਮਹਿੰਗਾਈ ਭੱਤਾ ਵੀ ਮਿਲੇਗਾ ਤੇ ਗ੍ਰੈਚੁਇਟੀ ਅਤੇ ਵਨ ਟਾਈਮ ਪੇਮੈਂਟ ਦੀ ਸਹੂਲਤ ਵੀ U P S ਵਿੱਚ ਸ਼ਾਮਲ ਕਰ ਦਿੱਤੀ ਗਈ ਹੈ। ਤਾਂ ਇਹ ਸੀ ਕੁਝ ਅੰਤਰ ਜਿਹੜੇ N P S ਅਤੇ ਨਵੀਂ ਆ ਰਹੀ ਸਕੀਮ U P S ਦੇ ਵਿੱਚ ਹੈ। ਜਦੋਂ ਦਾ ਓਲਡ pension scheme ਖਤਮ ਹੋਈ ਹੈ, ਉਸ ਤੋਂ ਬਾਅਦ ਜਿਹੜੀ ਵੀ ਸਕੀਮ ਆਈ ਹੈ, ਉਸ ਦੇ ਵਿੱਚ ਕਰਮਚਾਰੀਆਂ ਨੂੰ ਜ਼ਿਆਦਾਤਰ ਖਾਮੀਆਂ ਹੀ ਲੱਗੀਆਂ ਨੇ ਤੇ ਹੁਣ ਸਰਕਾਰ ਨੇ U P S ਦੇ ਵਿੱਚ ਇਸ ਨੂੰ ਟ੍ਰਾਂਸਫਰ ਕਰਨ ਦਾ ਇੱਕ ਸਰਕਾਰੀ ਕਰਮਚਾਰੀਆਂ ਨੂੰ ਇੱਕ ਵਧੀਆ ਮੌਕਾ ਦਿੱਤਾ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਸਰਕਾਰ ਸਰਕਾਰੀ ਕਰਮਚਾਰੀ ਇਸ U P S ਨੂੰ ਵੀ ਚੰਗਾ ਸਮਝਦੇ ਨੇ ਜਾਂ ਫਿਰ ਇਹਦੇ ਵਿੱਚ ਵੀ ਖਾਮੀਆਂ ਹੀ ਨਜ਼ਰ ਆਉਣਗੀਆਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਰਕਾਰੀ ਪੈਨਸ਼ਨ ਸਕੀਮ ਦੇ ਉੱਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।